ਰੈਡੀ। ਮਿਸਤਰੀ ਕਰਤਾਰ ਸਿੰਘ ਸਰਗੋਧੇ ਬਾਰ ਵਿੱਚ ਚੱਕ ਨੰਬਰ 23 ਪੰਜਾਬ ਤੋਂ ਚਲਾ ਗਿਆ। ਉੱਥੇ ਉਸ ਨੇ ਆਪਣਾ ਕਾਰਖ਼ਾਨਾ ਬਣਾਇਆ ਡੰਡੀ। ਉੱਥੇ ਉਸ ਦਾ ਕਿਸਾਨਾਂ ਨਾਲ ਖੇਤੀ ਦਾ ਚੰਗਾ ਕੰਮ ਚੱਲ ਪਿਆ ਡੰਡੀ। ਉਦੋਂ ਕਰਤਾਰ ਸਿੰਘ ਦੀ ਉਮਰ 20 ਕੁ ਸਾਲ ਦੀ ਹੋਵੇਗੀ। ਚੜ੍ਹਦੀ ਜਵਾਨੀ ਅਤੇ ਰੰਗ ਰੂਪ ਵੀ ਸੋਹਣਾ ਸੀ ਡੰਡੀ। ਉਹ ਸੇਪੀ ਦੇ ਨਾਲ ਚਰਖੇ ਬਣਾਉਣ ਦਾ ਵੀ ਮਾਹਰ ਸੀ। ਉਸ ਦੇ ਬਣੇ ਚਰਖੇ ਦੂਰ-ਦੂਰ ਤੱਕ ਜਾਂਦੇ ਡੰਡੀ। ਇੱਕ ਦਿਨ ਮੁਸਲਮਾਨਾਂ ਦੀ ਲੜਕੀ ਸ਼ਰੀਫਾਂ, ਜੋ 10ਵੀਂ ਵਿੱਚ ਪੜ੍ਹਦੀ ਸੀ ਡੰਡੀ, ਆਪਣੀ ਮਾਂ ਨਾਲ ਚਰਖਾ ਲੈਣ ਆਈ। ਉਹ ਚਰਖਾ ਤਾਂ ਲੈ ਗਈ, ਪਰ ਆਪਣਾ ਦਿਲ ਕਰਤਾਰ ਸਿੰਘ ਨੂੰ ਦੇ ਗਈ ਡੰਡੀ। ਉਹ ਕੰਮ ਦੇ ਬਹਾਨੇ ਕਾਰਖ਼ਾਨੇ ਕਈ ਗੇੜੇ ਮਾਰਨ ਲੱਗ ਗਈ ਡੰਡੀ। ਕਰਤਾਰ ਸਿੰਘ ਨੂੰ ਵੀ ਪਤਾ ਲੱਗ ਗਿਆ ਕਿ ਸ਼ਰੀਫਾਂ ਉਸ ਨੂੰ ਦਿਲੋਂ ਚਾਹੁੰਦੀ ਹੈ ਡੰਡੀ। ਉਹਨਾਂ ਦਾ ਮੇਲ-ਜੋਲ ਗੂੜ੍ਹੇ ਪਿਆਰ ਵਿੱਚ ਬਦਲ ਗਿਆ ਡੰਡੀ। ਉਹਨਾਂ ਦਿਨਾਂ ਵਿੱਚ ਹੀ ਅੰਗਰੇਜ਼ ਹਕੂਮਤ ਭਾਰਤ ਨੂੰ ਆਜ਼ਾਦ ਤਾਂ ਕਰ ਗਈ, ਪਰ ਦੇਸ਼ ਦੇ ਟੁਕੜੇ ਕਰ ਕੇ ਮੁਸਲਮਾਨਾਂ ਲਈ ਵੱਖਰਾ ਪਾਕਿਸਤਾਨ ਬਣਾ ਗਈ ਡੰਡੀ। ਆਪਣੇ ਦੇਸ਼ ਲਈ ਜਾਣ ਮੌਕੇ ਹੱਲੇ-ਗੁੱਲਿਆਂ ਦੀ ਕਟਾ-ਵੱਢੀ ਵਿੱਚ ਲੱਖਾਂ ਲੋਕ ਮਾਰੇ ਗਏ ਡੰਡੀ। ਕਰਤਾਰ ਸਿੰਘ ਬਚਦਾ ਬਚਾਉਂਦਾ ਸਿੱਖਾਂ ਦੇ ਕਾਫ਼ਲੇ ਨਾਲ ਆਪਣੇ ਪਿੰਡ ਆ ਗਿਆ ਡੰਡੀ। ਸ਼ਰੀਫਾਂ ਨੂੰ ਜਦ ਕਰਤਾਰ ਸਿੰਘ ਦੇ ਬਚ ਕੇ ਨਿਕਲ ਜਾਣ ਦਾ ਪਤਾ ਲੱਗਾ ਤਾਂ ਉਹ ਵੀ ਇੱਕ ਹਿੰਦੂ ਸਿੱਖ ਕਾਫ਼ਲੇ ਵਿੱਚ ਭਾਰਤ ਆ ਗਈ ਡੰਡੀ। ਰੈਡੀ। ਉਸ ਨੇ ਕਰਤਾਰ ਸਿੰਘ ਨੂੰ ਪੰਜਾਬ ਵਿੱਚ ਬਹੁਤ ਲੱਭਿਆ, ਪਰ ਉਹ ਨਾ ਮਿਲ ਸਕਿਆ ਡੰਡੀ। ਅਖ਼ੀਰ ਉਸ ਨੇ ਬਰਨਾਲੇ ਕਿਸੇ ਪੜ੍ਹੇ-ਲਿਖੇ ਮੁਸਲਮਾਨ ਖੁਰਸ਼ੀਦ ਨਾਲ ਸ਼ਾਦੀ ਕਰ ਲਈ ਅਤੇ ਕਾਲਜ ਵਿੱਚ ਪੜ੍ਹਨ ਲੱਗ ਗਈ ਡੰਡੀ। ਕਰਤਾਰ ਸਿੰਘ ਵੀ ਵਿਆਹਿਆ ਗਿਆ ਅਤੇ ਉਸ ਦੇ ਇੱਕ ਲੜਕੀ ਹਰਮੀਤ ਵੀ ਹੋ ਗਈ, ਜੋ ਕਿ ਪੜ੍ਹ ਲਿਖ ਕੇ JBT ਕਰ ਗਈ ਡੰਡੀ। ਇੱਕ ਦਿਨ ਉਹ ਆਪਣੇ ਡੈਡੀ ਕਰਤਾਰ ਸਿੰਘ ਨਾਲ ਚੰਡੀਗੜ੍ਹ ਯੂਨੀਵਰਸਿਟੀ ਕਿਸੇ ਕੰਮ ਲਈ ਗਈ ਅਤੇ ਉੱਥੇ ਇੱਕ ਦਫ਼ਤਰ ਦੇ ਕਲਰਕ ਨੇ ਕਿਹਾ ਕਿ ਤੁਹਾਡਾ ਮਾਈਗ੍ਰੇਸ਼ਨ ਦਾ ਕੇਸ ਹੈ, ਉਹ ਸਾਹਮਣੇ ਸੀਨੀਅਰ ਸੁਪਰਡੈਂਟ ਮੈਡਮ ਸ਼ਰੀਫ ਖਾਨ ਨੂੰ ਮਿਲੋ ਡੰਡੀ। ਜਦ ਉਹ ਮੈਡਮ ਕੋਲ ਗਏ ਤਾਂ ਕਰਤਾਰ ਸਿੰਘ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। "ਹੈਂ ਸ਼ਰੀਫਾਂ, ਤੂੰ?" ਹਾਂ ਕਰਤਾਰ ਸਿਆਂ, ਮੈਂ। ਮੈਂ ਤੈਨੂੰ ਦੋਵਾਂ ਦੇਸ਼ਾਂ ਵਿੱਚ ਬੜਾ ਲੱਭਿਆ, ਪਰ ਤੂੰ ਨਾ ਮਿਲ ਸਕਿਆ ਡੰਡੀ। ਆਖ਼ਰ ਮੈਂ ਇੱਥੇ ਬਰਨਾਲੇ ਆਪਣੀ ਪੜ੍ਹਾਈ ਜਾਰੀ ਰੱਖੀ ਅਤੇ ਸ਼ਾਦੀ ਕਰ ਲਈ ਡੰਡੀ। ਉਸ ਨੇ ਹਰਮੀਤ ਦਾ ਫਟਾਫਟ ਕੰਮ ਕਰਵਾਇਆ ਅਤੇ ਕਰਤਾਰ ਸਿੰਘ ਨੂੰ ਕਿਹਾ, "ਚੱਲ ਹੁਣ ਦਫ਼ਤਰ ਟਾਈਮ ਵੀ ਹੋ ਗਿਆ ਹੈ, ਘਰ ਚੱਲਦੇ ਹਾਂ। ਆਪਣੇ ਪਤੀ ਪ੍ਰੋਫੈਸਰ ਖੁਰਸ਼ੀਦ ਖਾਨ ਨੂੰ ਵੀ ਮਿਲਾਵਾਂਗੀ ਅਤੇ ਚੱਕ ਨੰਬਰ 23 ਦੀਆਂ ਯਾਦਾਂ ਵੀ ਤਾਜ਼ਾ ਕਰਾਂਗੇ ਡੰਡੀ। ਹੁਣ ਡੁੱਬਦੇ ਸੂਰਜ ਦੀ ਗੱਲ ਕਰਦਾ ਹਾਂ ਡੰਡੀ। ਮੇਰੇ ਬਰਾਂਡੇ ਵਿੱਚ ਵੀ ਇਹ ਦਿਸ ਜਾਂਦਾ ਹੈ ਡੰਡੀ। ਜਦ ਵਿਹਲ ਹੁੰਦੀ ਹੈ, ਦੇਖ ਲੈਂਦਾ ਹਾਂ ਡੰਡੀ। ਸ਼ਾਮੀਂ ਡੁੱਬਦੇ ਸੂਰਜ ਨੂੰ ਦੇਖ ਰਿਹਾ ਸੀ ਡੰਡੀ।